ਵੀਡੀਓ ਚੱਲ।
ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ, ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਅਸੀਂ ਕਿਹਾ ਵੀ ਪਰਮਿਸ਼ਨ ਲੈ ਲਓ।
ਤੁਹਾਡੇ ਕੋਲ ਕੀ ਪਰਮਿਸ਼ਨ? ਤੁਸੀਂ ਮੈਨੂੰ ਪਰਮਿਸ਼ਨ ਦਿਖਾਓ। ਰੋਕਣ ਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਨਹੀਂ, ਰੋਕਣ ਦੀ ਪਰਮਿਸ਼ਨ।
ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ? ਪਹਿਲਾਂ ਇਹ ਤੁਸੀਂ ਇੰਨੀ ਪੁਲਿਸ ਲਾ ਕੇ ਇੱਥੇ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, KYC ਨਹੀਂ ਕਰ ਰਹੇ, 2-2 ਹਜ਼ਾਰ ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ। ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਪਰਮਿਸ਼ਨ ਚਾਹੀਦੀ ਹੈ। ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ ਇਹ ਪੰਜਾਬ।
ਅਸੀਂ ਤਾਂ ਜੀ ਤੁਹਾਨੂੰ ਨਾ
ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ। ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜਿਹੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ
ਤੁਸੀਂ ਮੈਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ? ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ।
ਇੱਕ ਮਿੰਟ, ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ।
ਹਾਂ, ਕੋਈ ਪੁੱਛ ਕੇ ਦੱਸੋ।
ਯਾਰ, ਇਨਸਾਨੀਅਤ ਦੇ ਨਾਂ ਦੀ ਵੀ ਕੋਈ ਚੀਜ਼ ਹੁੰਦੀ, ਐ ਨਾ ਕਰੋ। ਮਾੜੀ ਮੋਟੀ ਯਾਰ, ਤੁਸੀਂ ਆਪਦੀ ਵਰਦੀ ਦੀ, ਆਪਦੇ ਪਰਮਾਤਮਾ ਨੇ ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਮੇਰੀ ਗੱਲ ਸੁਣੋ, ਫਿਰ ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲੇ?
ਤੇਜਿੰਦਰ ਜੀ, ਸਾਡੇ ਕੋਲ ਵੇਖੋ, CSC ਅਸੀਂ ਸੈਂਟਰ ਲਾਇਆ, ਆਈਡੀ ਸਾਡੀ ਆਈਡੀ ਸਾਡੇ ਕੋਲ ਨੇ।
ID permission.
Common service centre.
ID ਹੈਗੀ ਹੈ ਸਾਡੇ ਕੋਲ।
ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ? ਉਹ ਪੈਸੇ ਲੈਂਦੇ ਨੇ। ਕਿਸੇ ਕੋਲ ਫਾਰਮ ਦਾ 200 ਰੁਪਈਆ ਡੀਐਸਪੀ ਸਾਹਿਬ, ਕਿਸੇ ਕੋਲ 500 ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ 2-200। ਨਹੀਂ, ਨਹੀਂ, ਕਿਉਂ ਜਾਣਾ ਪੈਣਾ ਹੈ?
ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਅਸੀਂ ਕਿਹੜਾ ਅਪਰਾਧ ਕੀਤਾ ਇੱਥੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਪਰਮਿਸ਼ਨ ਨਹੀਂ ਹੈਗੀ ਜੀ।
ਤੁਸੀਂ ਪਰਮਿਸ਼ਨ
ਆਓ ਇੱਧਰ ਆਓ, ਚਲੋ।
ਆਈਡੀ ਵਿਖਾ ਦੀ। ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਮੈਂ ਇਹਦਾ ਪਰਮਿਸ਼ਨ ਪੇਪਰ ਮੰਗਦਾ।
ਨਹੀਂ, ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ
ਫੋਨ ਦਿਓ।
ਸਾਡੇ ਕੋਲ ਕਿਉਂ ਨਹੀਂ? ਸੀਐਸਸੀ ਸੈਂਟਰ ਸਰਕਾਰੀ ਆ, ਸੀਐਸਸੀ ਆ ਵੇਖੋ ਭਾਜੀ, ਇੱਧਰ ਆਓ।
ਆਹ ਸੀ proof।
ਤਹਿਸੀਲਦਾਰ ਸਾਹਿਬ ਕਿੱਥੇ ਨੇ? ਤਹਿਸੀਲਦਾਰ ਸਾਹਿਬ, ਇੱਧਰ ਆਓ, ਆ ਵੇਖੋ, ਹੋ ਗਈ ਯਾਰ।
ਹੁਣ ਜਿਹੜੀ ਚੀਜ਼
ਸਰਕਾਰ ਨੇ ਅਪਰੂਵ ਕੀਤਾ ਸਾਨੂੰ।
ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ?
ਇਨਕਾਰ ਨਹੀਂ ਕਰ ਰਹੇ, ਅਸੀਂ ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ।
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ, ਵੀ ਝਾੜੂ ਵਾਲੇ ਘਾਬਰੇ ਪਏ ਨੇ, ਵੀ ਹੁੰਦਾ ਕੀ ਪਿਆ ਬੀਜੇਪੀ ਦਾ ਖਰਾਬ ਵੇਖ ਕੇ।
ਆ ਵੇਖੋ ਭਾਜੀ, ਆ ਵੇਖੋ, ਆ ਸੀਐਸਸੀ ਸੈਂਟਰ ਸਾਡੇ ਕੋਲ ਮਨਜ਼ੂਰੀ ਏ। ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ, ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਕੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ। ਭਾਈ ਸਾਹਿਬ, एक ही क्यों लेके
एक लिया,
पहले किया रोक सके?
हाँ, रोक
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
छोड़ के आप।
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਸਰਕਾਰ ਪੂਰਾ ਧੱਕਾ ਕਰ ਰਹੀ ਹੈ ਆਪਣੇ ਆਪ। ਪੰਜਾਬ ਪੁਲਿਸ ਫੜ ਕੇ ਲੈ ਜਾ ਰਹੀ ਹੈ ਜੀ। ਥਾਣੇ ਲੈ ਜਾਇਆ ਜਾ ਰਿਹਾ ਜੀ, ਜੋ ਕਿ ਕੈਂਪ ਚੱਲ ਰਹੇ ਸੀ free of cost, free of cost camp ਚੱਲ ਰਹੇ ਸੀ ਜੀ। ਉੱਥੇ ਪੰਜਾਬ ਸਰਕਾਰ ਦਾ ਧੱਕਾ ਹੈ, ਪੁਲਿਸ ਨੂੰ ਭੇਜਿਆ ਹੈ ਤੇ ਕਾਕਾ ਕੰਬੋਜ ਜੀ ਨੂੰ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖੋ ਜੀ, ਵੰਦਨਾ ਸਾਗਵਾਨ ਜੀ, ਉਹਨਾਂ ਨੂੰ ਵੀ ਆਪਣੀ ਹਿਰਾਸਤ 'ਚ ਲੈ ਲਿਆ।